ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਇਸ ਦਾ ਆਖਰੀ ਛੰਦ ਕਹਿਣ ਲੱਗਿਆਂ ਤੁਹਾਡੀ ਸੇਵਾ ਦੇ ਵਿੱਚ, ਇਸ ਤੋਂ ਅੱਗੇ ਸੱਤਵਾਂ ਹਿੱਸਾ ਤੁਹਾਡੀ ਸੇਵਾ ਦੇ ਵਿੱਚ ਅਰਜ਼ ਕਰਨਾ ਹੈ। ਬੇਨਤੀ ਹੈ, ਸੁਣਿਓ ਪਿਆਰ ਸਤਿਕਾਰ ਨਾਲ ਜ਼ਰੂਰ ਤੇ ਨਾਲੇ ਲਾਈਕ ਵੀ ਕਰਿਓ। ਜਿਸ ਵੇਲੇ ਦਾਨੀ ਨੇ ਆਪਣੀ ਸੱਸ ਨੂੰ ਖਰੀਆਂ ਖਰੀਆਂ ਗੱਲਾਂ ਸੁਣਾ ਦਿੱਤੀਆਂ, ਉਸ ਦੇ ਤਨ ਬਦਨ ਨੂੰ ਅੱਗ ਲੱਗ ਗਈ ਹੈ। ਗੁੱਸੇ ਨਾਲ ਭਰੀ ਹੋਈ ਉੱਥੋਂ ਜਾਂਦੀ ਹੈ ਆਪਣੇ ਪਤੀ ਬ੍ਰਹਮਦੇਵ ਕੋਲੇ ਸ਼ਿਕਾਇਤਾਂ ਕਰਨ। ਆਓ ਸੁਣੀਏ ਅੱਗੇ ਕੀ ਹੋਇਆ। ਦਾਨੀ ਨੇ ਜਦ ਸੱਸ ਨੂੰ ਖਰੀ ਸੁਣਾਈ ਗੱਲ, ਗੁੱਸੇ ਦੇ ਨਾਲ ਉਸ ਦੀ ਗਲ ਤਾਈਂ ਭਰ ਗਈ ਖੱਲ। ਲੱਗੀ ਅੱਗ ਸਰੀਰ ਨੂੰ ਜਿਉਂ ਸੜਦੇ ਪਏ ਝੱਲ। ਓਸੇ ਵੇਲੇ ਤੁਰ ਪਈ ਸਰਧੀ ਬੁੜ੍ਹੇ ਦੇ ਵੱਲ। ਦਾਨੀ ਦੀ ਸੱਸ ਨਾਗ ਦੇ ਵਾਂਗ ਰਹੀ ਵਿਸ ਘੋਲ। ਚੁੱਕਵੇਂ ਪੈਰੀਂ ਪਹੁੰਚ ਗਈ ਬ੍ਰਹਮਦੇਵ ਦੇ ਕੋਲ। ਇਹ ਕਿੱਸਾ ਜਾਨੀ ਚੋਰ ਦਾ ਲਿਖਦਾ ਰਿਹਾ ਕਿਸ਼ੋਰ। ਕਹੇ ਪਤੰਗਾ ਨਾਲ ਮੈਂ ਦੋਹਰੇ ਲਿਖਤੇ ਹੋਰ। ਸਰਧੀ ਕੋਲੇ ਪਤੀ ਦੇ ਲੱਗੀ ਗੱਲ ਸੁਣਾਉਣ। ਗੱਲਾਂ ਕਰੇ ਵਧਾ ਕੇ ਲੱਗੀ ਲੂਤੀਆਂ ਲਾਉਣ। ਸੁਣ ਸਰਧੀ ਸੱਸ ਕਰੋਧ ਮੇਂ ਗਈ ਪਤੀ ਕੇ ਪਾਸ। ਨੂੰਹ ਤੇਰੀ ਕਮਜ਼ਾਤ ਕਾ ਕੀ ਆਖੂੰ ਇਤਿਹਾਸ। ਹੋ ਦਾਨੀ ਕੁਲ ਤਾਰਨੀ ਨੂੰਹ ਤੇਰੀ ਮਾਲਕਾ, ਇੱਜ਼ਤ ਬਣਾ ਕੇ ਲਾਹੀ ਮੇਰੀ ਮਾਲਕਾ। ਦਾਨੀ ਕੁਲ ਤਾਰਨੀ ਨੂੰਹ ਤੇਰੀ ਮਾਲਕਾ, ਇੱਜ਼ਤ ਬਣਾ ਕੇ ਲਾਹੀ ਮੇਰੀ ਮਾਲਕਾ। ਤੇਰੇ ਜਿਉਂਦੇ ਹਾਲ ਕੀਹਨੂੰ ਮੈਂ ਸੁਣਾਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਕਹਿੰਦੀ ਚੋਰ ਗੜ੍ਹੀ ਤੂੰ ਪਚਾਈ ਸਾਰ ਨਾ, ਕਿੱਥੋਂ ਪੁੱਤ ਵਿਆਹ ਲਿਆ ਤੈਂ ਬਦਕਾਰ ਨਾ। ਮੈਂ ਨਾ ਵਾਲ ਰੋਜ਼ ਸਿਰ ਦੇ ਪਟਾਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਮੈਂ ਨਾ ਕੁਛ ਆਖਿਆ ਭਰਾਵਾਂ ਖਾਣੀ ਨੂੰ, ਅੱਜ ਝੋਲਾ ਵਗ ਗਿਆ ਉਦਲ ਜਾਣੀ ਨੂੰ, ਲੱਗੀ ਹੱਥ ਪੱਟ ਮੀਢੀਆਂ ਫੜਾਵਣੇ। ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਚਿੱਠੀ ਲਿਖ ਭੇਜ ਦੇਵੋ ਚੋਰ ਗੜ੍ਹੀ ਨੂੰ, ਲਿਖੋ ਚੀਜ਼ ਸੇਰ ਦੀ ਜਗ੍ਹਾ ਤੇ ਧੜੀ ਨੂੰ। ਨਹੀਂ ਮਿਹਣੇ ਇਸ ਚੰਦਰੀ ਤੋਂ ਖਾਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਮੈਨੂੰ ਮਿਹਣੇ ਮੇਰੇ ਮਾਪਿਆਂ ਦੇ ਮਾਰਦੀ, ਦੇਖ ਲੂੰ ਮੈਂ ਸ਼ੱਕ ਜਾਨੀ ਦੇ ਦੁਆਰ ਦੀ। ਗਹਿਣੇ ਸੋਨੇ ਚਾਂਦੀ ਦੇ ਬੇਸ਼ੱਕ ਲਿਆਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਦੇਖੂੰ ਗੱਡੇ ਧਨ ਦੇ ਪਚਾਊ ਜੋੜ ਕੇ, ਛੇਤੀ ਕਰੋ ਦੇਣਾ ਨਾ ਜਵਾਬ ਮੋੜ ਕੇ। ਲਾਗੀ ਤਾਈਂ ਹਾਲ ਕੁੱਲ ਸਮਝਾਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਬਈ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਨਾਨਕੇ ਤੇ ਦੂਆ ਘਰ ਜਜਮਾਨ ਕੇ, ਮੇਰੇ ਸਰਕਾਰੋਂ ਕਿੰਨੀ ਚੀਜ਼ ਲਿਆਉ ਕੇ। ਹੋ ਨਾਨਕੇ ਤੇ ਦੂਆ ਘਰ ਜਜਮਾਨ ਕੇ, ਮੇਰੇ ਸਰਕਾਰੋਂ ਕਿੰਨੀ ਚੀਜ਼ ਲਿਆਣ ਕੇ। ਏਥੋਂ ਮਿਹਣੇ ਪੰਡਤਾਂ ਕਦੇ ਨਹੀਂ ਆਵਣੇ, ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ, ਉਹ ਪਿੱਟਦੀ ਦੁਹੱਥੜੀ ਬੁੜ੍ਹੇ ਦੇ ਸਾਹਮਣੇ। ਬ੍ਰਹਮਦੇਵ ਨੇ ਬਾਤ ਸੁਣ ਮਨ ਮੇਂ ਗੁੱਸਾ ਖਾਏ, ਚਿੱਠੀ ਜਾਨੀ ਨੂੰ ਲਿਖੇ ਸੁਣੋ ਸਭੀ ਚਿਤ ਲਾਏ। ਬੁੜ੍ਹੀ ਬੁੜ੍ਹੇ ਦੇ ਸਾਹਮਣੇ ਖੜ੍ਹੀ ਮਚਾਵੇ ਸ਼ੋਰ, ਦੇਖੋ ਹਿੱਸੇ ਸੱਤਵੇਂ ਬਾਕੀ ਹਾਲ ਜੋ ਹੋਰ। ਨਗਰ ਬੱਦੋਵਾਲ ਹੈ ਲੁਧਿਆਣੇ ਦੇ ਪਾਸ, ਆਜ ਕੱਲ੍ਹ ਜਗਰਾਉਂ ਮੇਂ ਕਰਦਾ ਦਾਸ ਨਿਵਾਸ। ਭੁੱਲ ਚੁੱਕ ਨੂੰ ਬਖਸ਼ਣਾ ਬੰਦਨ ਕਰੇ ਕਿਸ਼ੋਰ। ਜਾਨੀ ਹਿੱਸੇ ਸੱਤਵੇਂ ਪੜ੍ਹੋ ਜ਼ਰੂਰੀ ਹੋਰ। ਉਹ ਜਾਨੀ ਹਿੱਸੇ ਸੱਤਵੇਂ ਸੁਣੋ ਜ਼ਰੂਰੀ ਹੋਰ।